Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸੂਬਾ ਸਰਕਾਰ ਵੱਲੋਂ ਜ਼ਰੂਰਤਮੰਦ ਲੋਕਾਂ ਲਈ ਕੱਚੇ ਮਕਾਨ ਪੱਕੇ ਕਰਨ ਅਤੇ ਮੁਫਤ ਰਾਸ਼ਨ, ਦਾਲ ਵਰਗੀਆਂ ਸਕੀਮਾਂ ਤਾਂ ਚਲਾਈਆਂ ਗਈਆਂ ਹਨ ਅਤੇ ਸਰਕਾਰ ਤੁਹਾਡੇ ਦੁਆਰ ਅਤੇ ਸੁਸ਼ਾਸਨ ਹਫ਼ਤਾ ਵਰਗੇ ਕੈਂਪ ਲਗਾ ਕੇ ਇਹਨਾਂ ਜ਼ਰੂਰਤਮੰਦਾਂ ਤੱਕ ਸਰਕਾਰੀ ਸਹੂਲਤਾਂ ਪਹੁੰਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਫਿਰ ਵੀ ਇਹਨਾਂ ਸਹੂਲਤਾਂ ਦੇ ਅਸਲੀ ਹੱਕਦਾਰ ਜੋ ਇਹਨਾਂ ਕੈਂਪਾਂ ਤੱਕ ਵੀ ਨਹੀਂ ਪਹੁੰਚ ਪਾਉਂਦੇ, ਇਹਨਾਂ ਸਹੂਲਤਾਂ ਤੋਂ ਅਜੇ ਵੀ ਵਾਂਝੇ ਹਨ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਇੱਦਾਂ ਦੇ ਹਾਲਾਤ, ਸੱਟ ਲੱਗਣ ਕਾਰਨ ਜ਼ਿਆਦਾ ਹਾਲਾਤ ਥੋੜ੍ਹੇ ਮਾੜੇ ਹੋ ਗਏ। ਪਹਿਲਾਂ ਕੰਮ ਕੁਮ ਥੋੜ੍ਹਾ ਦਿਹਾੜੀ ਦਿਹੂੜੀ ਲੱਗ ਜਾਂਦੀ ਸੀ, ਕੰਮ ਚੱਲੀ ਜਾਂਦਾ ਸੀ ਗੁਜ਼ਾਰਾ ਵਜ਼ਾਰਾ। ਸੱਟ ਲੱਗਣ ਕਾਰਨ ਫਿਰ ਬਹੁਤ ਜ਼ਿਆਦਾ ਮੁਸ਼ਕਲ। ਆਂਢ ਗੁਆਂਢ ਮਦਦ ਕਰ ਦਿੰਦੇ ਜੇ ਕੁਛ ਰਿਸ਼ਤੇਦਾਰ ਥੋੜ੍ਹੀ ਬਹੁਤੀ ਕਰ ਦਿੰਦੇ ਵਿੱਚੋਂ, ਤੇ ਰੋਟੀ ਰੂਟੀ ਦਾ ਹੋ ਜਾਂਦਾ ਥੋੜ੍ਹਾ ਬਹੁਤਾ। ਤੇ ਰਹਿਣਾ ਤਾਂ ਹੈ ਹੀ ਹੁਣ, ਕਿਸੇ ਦੇ ਵੱਲ ਵੀ ਨਹੀਂ ਰਿਹਾ ਜਾਂਦਾ। ਉਹ ਤਾਂ ਹੁਣ ਗੁਜ਼ਾਰਾ ਵਜ਼ਾਰਾ ਤਾਂ ਕਰਨਾ ਹੀ ਪੈਣਾ ਜੀ। ਸੱਟ ਮੈਂ ਜਾਣ ਡਿਆ ਸੀ ਤੇ ਰਸਤੇ ਦੇ ਵਿੱਚ ਮੋਟਰਸਾਈਕਲ ਵੱਜ ਗਿਆ। ਇਲਾਜ ਇੱਥੇ ਸਿਵਲ 'ਚੋਂ ਗਏ ਸੀ ਤੇ ਇਹਨਾਂ ਫਿਰ ਗੁਰੂ ਨਾਨਕ ਕੀਤਾ ਸੀ, ਉੱਥੋਂ ਹੋਇਆ ਸੀ ਇਲਾਜ। ਉਹ ਵੀ ਵਿਆਜੀ ਬੂਜੀ ਚੁੱਕ ਕੇ ਕਰਵਾਇਆ। ਕੁਝ ਰਿਸ਼ਤੇਦਾਰਾਂ ਨੇ ਥੋੜ੍ਹੇ ਬਹੁਤੇ ਲਾ ਤੇ ਮਦਦ ਕਰਤੀ। ਤੇ ਉਹ ਥੋੜ੍ਹਾ ਹੋਰ ਹਲੇ ਹੋਣਾ ਵਾ, ਇੱਥੋਂ ਹੋਇਆ ਥੋੜ੍ਹਾ ਖਰਾਬ ਲੱਤ ਤੋਂ, ਤੇ ਉਹ ਕਹਿੰਦੇ ਸੀ ਕਿ ਫੇਰ ਤੁਰ ਤੋਂ ਕਰਨਾ ਪੈਣਾ ਆਪਰੇਸ਼ਨ। ਉਹਦਾ ਕਰਕੇ ਥੋੜ੍ਹਾ ਹਲੇ ਪੈਸੇ ਪੂਸੇ ਕਰਕੇ ਰੁਕੇ ਜੇ ਹਲੇ। ਉਹ ਵੀ ਕਹਿੰਦੇ ਦੋਹਰੇ ਆਪਰੇਸ਼ਨ ਹੋਣਾ ਵਾ, ਫਿਰ ਉਹ ਪਲੇਟਾਂ ਪਲੂਟਾਂ ਵੇਖਣਗੇ ਜਾਂ ਕੱਢਣਗੇ, ਕੀ ਕਰਦੇ।
ਇਸ ਵਾਰ ਮੈਂ ਇਸ ਥਾਂ ਤੋਂ ਸਰਪੰਚ। ਇਹਨਾਂ ਦੇ ਹਾਲਾਤ ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਬਿਜਲੀ ਦਾ ਮੀਟਰ ਵੀ ਔਰ ਕੱਚੇ ਘਰਾਂ ਦੀ ਇਹਨਾਂ ਨੇ ਫਾਈਲ ਕਹਿੰਦੇ ਦਿੱਤੀ ਸੀਗੀ, ਔਰ ਮੈਂ ਕੋਸ਼ਿਸ਼ ਕਰਾਂਗਾ ਉਹਨੂੰ ਚੈੱਕ ਕਰਨ ਦੀ ਕਿ ਕਿੱਥੋਂ ਤੱਕ ਇਹਨਾਂ ਦੀ ਫਾਈਲ ਪਹੁੰਚੀ ਆ, ਤੇ ਜੇ ਜ਼ਰੂਰਤ ਪਈ ਤੇ ਨਵੇਂ ਸਿਰੇ ਤੋਂ ਮੈਂ ਇਹਨਾਂ ਦੀ ਫਾਈਲ ਦੁਬਾਰਾ ਨਿਊ ਭਰ ਕੇ ਖੁਦ ਲੈ ਕੇ ਜਾਵਾਂਗਾ ਔਰ ਜਿੰਨੀ ਵੀ ਮਦਦ ਹੋ ਸਕੇਗੀ ਇਹ ਪਰਿਵਾਰ ਦੀ ਮੈਂ ਜ਼ਰੂਰ ਕਰਾਂਗਾ।